ਇਸ ਤਰ੍ਹਾਂ ਦਾ ਪ੍ਰੇਮ ਪਰਿਪੂਰਨ ਪਰਮਾਤਮਾ ਦੇ ਨਾਲ ਹੋਵੇ, ਕਿੰਨਾ ਕੁ ਸਮਾਂ ਤੂੰ ਉਹਦਾ ਆਰਾਧਨ ਕਰੇ, ਤੇ ਜੇ ਤੈਨੂੰ ਸਮਾਂ ਮਿਲ ਜਾਵੇ, ਇੰਨਾ ਉਸ ਪਰਿਪੂਰਨ ਪਰਮਾਤਮਾ ਦੇ ਵਿੱਚ ਆਪਣੇ ਆਪ ਨੂੰ ਲੀਨ ਕਰ ਦੇ, ਆਪਾ ਭੁਲਾ ਦੇ, ਆਪਣੀ ਬਾਤ ਉਹਦੇ ਸਾਹਮਣੇ ਕੋਈ ਨਾ ਰੱਖ, ਉਹਦੀਆਂ ਸੁਣ। ਆਪਣੀ ਚਿਤਵਨੀ ਕੁਝ ਨਾ ਚਿਤਵ, ਉਸ ਦੀਆਂ ਸੁਣ। ਉਸ ਦੇ ਪ੍ਰੇਮ ਨੂੰ ਧਾਰਨ ਕਰ, ਮੈਂ ਨੂੰ ਮਿਟਾ ਦੇ ਤੇ ਖੁਦ ਨੂੰ ਮਾਲਕ ਵਿੱਚ ਮਿਲਾ ਦੇ। ਅਗਰ ਜੇ ਤੇਰੇ ਫੁਰਨੇ ਵਿਚਾਲੇ ਆਏ, ਤੇਰੀ ਚੇਤਵਨੀ ਵਿਚਾਲੇ ਆਈ, ਪਰਮਾਤਮਾ ਨਾਲ ਮੇਲ ਨਹੀਂ ਖਾਵੇਗੀ, ਪਰਮਾਤਮਾ ਵਿੱਚ ਅਭੇਦ ਨਹੀਂ ਕਰ ਸਕੇਗੀ। ਜੀਵ ਦੀ ਚਿਤਵਨੀ, ਜੀਵ ਦੀ ਸੋਚ, ਜੀਵ ਦੇ ਫੁਰਨੇ ਇਹ ਸੰਸਾਰ ਵਾਲੇ ਨੇ। ਜਦੋਂ ਇਹ ਚਿਤਵੇਗਾ, ਜਦੋਂ ਇਹ ਸੋਚੇਗਾ, ਉਦੋਂ ਸੰਸਾਰ ਦੀ ਤਰ੍ਹਾਂ ਸੋਚੇਗਾ, ਨਿਰੰਕਾਰ ਨਾਲ ਮੇਲ ਨਹੀਂ ਹੋਵੇਗਾ, ਟੁੱਟ ਜਾਵੇਗਾ। ਇਸ ਲਈ ਤੂੰ ਇਹਨਾਂ ਦਾ ਖਾਤਮਾ ਕਰ, ਇਸ ਲਈ ਤੂੰ ਇਹਨਾਂ ਦਾ ਪ੍ਰਗਟਾਵਾ ਨਾ ਕਰ। ਮਾਲਕ ਦੇ ਬਚਨਾਂ ਨੂੰ ਸੁਣ, ਉਹਦਾ ਹੋ ਜਾ। ਪ੍ਰੇਮ ਜਿਹੜਾ ਹੈ ਉਸ ਦਾ ਹੋਣ ਵਾਸਤੇ ਹੈ, ਆਪਣੀ ਹੋਂਦ ਜਨਾਉਣ ਵਾਸਤੇ ਨਹੀਂ, ਆਪਣੀ ਹੋਂਦ ਮਿਟਾਉਣ ਵਾਸਤੇ ਹੈ। ਆਪਾ ਉਸ ਦੇ ਸਪੁਰਦ ਕਰ ਦੇਣਾ। ਭਾਈ ਗੁਰਦਾਸ ਸਾਹਿਬ ਜੀ ਬੜੇ ਸੁਚੱਜੇ ਢੰਗ ਦੇ ਨਾਲ ਸਮਝਾਉਂਦੇ ਨੇ, ਕਹਿਣ ਲੱਗੇ ਇੰਨਾ ਕੁ ਪ੍ਰੀਤੀ ਦੇ ਨਾਲ ਜਪ ਜੋ ਲਉ ਦੀਪ ਜੋਤ ਹੋਤ ਨਾਹਿ ਮਲੀਨ ਆਲੀ। ਹੇ ਸਖੀ, ਹੇ ਸਿੱਖ, ਹੇ ਜਗਿਆਸੋ, ਜਿੰਨਾ ਚਿਰ ਰਾਤ ਪਈ ਏ, ਰਾਤ ਦਾ ਅੰਧੇਰਾ ਛਾ ਗਿਆ ਏ, ਤੇ ਰਾਤ ਦੇ ਅੰਧੇਰੇ ਨੂੰ ਦੂਰ ਕਰਨ ਵਾਸਤੇ ਘਰ ਦੇ ਅੰਦਰ, ਕਮਰੇ ਦੇ ਅੰਦਰ ਦੀਪਕ ਜਲਾਇਆ ਗਿਆ ਹੈ ਚਾਨਣੇ ਵਾਸਤੇ। ਜਿੰਨਾ ਚਿਰ ਜਦੋਂ ਤੱਕ ਉਸ ਦੀ ਜਿਹੜੀ ਆ ਜੋਤ ਲਾਟ ਹੋਤ ਨਾਹਿਨ ਮਲੀਨ ਆਲੀ। ਮਲੀਨ ਤੋਂ ਭਾਵ ਇਹ ਨਹੀਂ ਕਿ ਉਹਨੂੰ ਮੈਲੀ ਲੱਗ ਜੇ, ਮਲੀਨ ਤੋਂ ਭਾਵ ਇਹ ਮੱਧਮ ਹੋ ਜਾਣਾ, ਅਸਤ ਹੋ ਜਾਣਾ। ਉਹ ਕਦੋਂ ਅਸਤ ਹੁੰਦੀ ਏ, ਕਦੋਂ ਮੱਧਮ ਪੈਂਦੀ ਏ, ਦੀਵੇ ਦਾ ਪ੍ਰਕਾਸ਼ ਕਦੋਂ ਘਟਦਾ ਹੈ? ਜਦੋਂ ਦਿਨ ਚੜ੍ਹ ਜਾਂਦਾ ਹੈ, ਉਦੋਂ ਦੀਵੇ ਦਾ ਪ੍ਰਕਾਸ਼ ਕੋਈ ਨਹੀਂ ਥਿਆਉਂਦਾ। ਕਹਿੰਦੇ ਸਾਰੀ ਰਾਤ ਪਰਮਾਤਮਾ ਨੂੰ ਚਿਤਵ, ਤੇ ਉਹ ਦੀਵਾ ਹਨੇਰੇ ਵਿੱਚ ਬਲ ਰਿਹਾ ਹੈ, ਕੁਝ ਚਾਨਣ ਦਿਖਾ ਰਿਹਾ ਹੈ, ਕੁਝ ਲੋ ਦਿਖਾ ਰਿਹਾ ਹੈ। ਤੇ ਚੱਲਦਿਆਂ ਹੋਇਆਂ ਜਦੋਂ ਮਹਾਪ੍ਰਕਾਸ਼ ਸੂਰਜ ਉਦੇ ਹੋ ਗਿਆ ਹੈ, ਉਦੋਂ ਦੀਵੇ ਦੀ ਲੋੜ ਨਹੀਂ ਪਈ, ਪ੍ਰਕਾਸ਼ ਹੀ ਪ੍ਰਕਾਸ਼ ਹੋ ਗਿਆ। ਕਹਿੰਦੇ ਸਾਰੀ ਰਾਤ ਜਿੱਥੇ ਤੇਰੇ ਜੀਵਨ ਅੰਦਰ ਅਗਿਆਨਤਾ ਹੈ ਨਾ, ਬੇਸਮਝੀ ਹੈ, ਤੇ ਔਰ ਅਵਿਦਿਆ ਦੀ ਕਾਲੀ ਬੋਲੀ ਰਾਤ ਛਾਈ ਹੋਈ ਏ, ਅਗਿਆਨਤਾ ਦਾ ਅੰਧੇਰਾ ਹੈ। ਭਾਈ ਸਾਹਿਬ ਕਹਿੰਦੇ ਨੇ ਬਈ ਉੱਥੇ ਦੀਵਾ ਜਗਾ। ਉਹ ਕਿਹੜਾ ਹੈ? ਐਸੇ ਅੰਧੇਰੇ ਵਿੱਚ ਮਹਾਰਾਜ ਕਹਿੰਦੇ ਅੰਧਿਆਰੇ ਦੀਪਕ ਚਾਹੀਏ। ਇਹ ਅੰਧਕਾਰ, ਇਹਦੇ ਤੋਂ ਬਚਣ ਦੇ ਲਈ ਦੀਵਾ ਲੋੜੀਂਦਾ। ਫਿਰ ਕੀ ਹੋਵੇਗਾ ਜਦੋਂ ਦੀਵਾ ਜਗੇਗਾ? ਦੀਵਾ ਬਲੇ ਅੰਧੇਰਾ ਜਾਏ, ਵੇਦ ਪਾਠ ਮਤ ਪਾਪਾਂ ਖਾਏ। ਬਾਣੀ ਦਾ ਪੜ੍ਹਨਾ, ਧਾਰਮਿਕ ਗ੍ਰੰਥਾਂ ਨੂੰ ਪੜ੍ਹਨਾ, ਪਾਪਾਂ ਵਾਲੀ ਮੱਤ ਨੂੰ ਨਿਗਲ ਜਾਂਦੇ ਆ, ਸ਼ੁਭ ਮਤ ਪ੍ਰਕਾਸ਼ ਹੁੰਦੀ ਉਹਨਾਂ ਵਿੱਚੋਂ। ਅੰਦਰ ਦੀਵਾ ਨਾਮ ਦਾ ਜਲੇ ਤੇ ਔਰ ਫਿਰ ਕੀ ਹੋਵੇਗਾ? ਬਸਤ ਅਗੋਚਰ ਲਹੀਐ। ਹਿਰਦੇ ਦੇ ਵਿੱਚੋਂ ਗਮਤਾ ਤੋਂ ਪਰੇ ਪਰਮਾਤਮਾ ਨੂੰ ਪਾ ਲਵੇਂਗਾ। ਅੰਧਿਆਰੇ ਦੀਪਕ ਚਾਹੀਐ, ਇੱਕ ਬਸਤ ਅਗੋਚਰ ਲਹੀਐ, ਬਸਤ ਅਗੋਚਰ ਪਾਈ, ਘਟ ਦੀਪਕ ਰਹਿਆ ਸਮਾਈ। ਉਹ ਦੀਵਾ ਅੰਦਰ ਸਮਾ ਜਾਵੇਗਾ। ਉਹ ਜਲਦਾ ਦੀਵਾ ਜਿਹੜਾ ਹੈ ਉਹ ਤੈਨੂੰ ਪ੍ਰਕਾਸ਼ ਤੱਕ ਲੈ ਆਵੇਗਾ। ਦੀਵਾ ਜਲਦਾ ਹੈ ਔਰ ਜਪਦਾ ਹੈ, ਆਰਾਧਦਾ ਹੈ, ਜੁੜਿਆ ਮਾਲਕ ਚੇਤੇ ਆ, ਮੈਂ ਨੂੰ ਮਿਟਾਉਣਾ ਹੈ, ਤੂੰ ਦੇ ਵਿੱਚ ਖੁਦ ਨੂੰ ਮਿਲਾਉਂਦਾ ਆ ਰਿਹਾ ਹੈ। ਤੇਰੀ ਜ਼ਿੰਦਗੀ ਵਿੱਚ ਦੀਵੇ ਤੋਂ ਅਗੇਰੇ ਇੰਨਾ ਪ੍ਰਕਾਸ਼ ਹੋ ਜਾਵੇਗਾ ਕਿ ਸੂਰਜ ਹੀ ਉਦੇ ਹੋ ਜਾਵੇਗਾ ਗਿਆਨ ਦਾ, ਮਹਾ ਸੂਰਜ ਬਣ ਜਾਵੇਂਗਾ। ਓਨਾ ਚਿਰ ਤੱਕ ਜਪ ਜਿੰਨਾ ਚਿਰ ਤੱਕ ਮਹਾ ਪ੍ਰਕਾਸ਼ ਨਾਲ ਮਿਲਾਪ ਨਹੀਂ ਹੁੰਦਾ।
ਔਰ ਓਨਾ ਚਿਰ ਤੱਕ ਆਰਾਧਨਾ ਕਰ, ਜਦੋਂ ਮਹਾਪ੍ਰਕਾਸ਼ ਵਿੱਚ ਮਿਲ ਗਿਆ ਉਦੋਂ ਇੱਕ ਰੂਪ ਹੋ ਜਾਵੇਂਗਾ। ਜੋ ਲੋ ਨਹਿ ਸੇਜਾ ਕੁਸਮ ਕੁਮਲਾਤ ਹੈ, ਜਦੋਂ ਤੱਕ ਔਰ ਜੀਵਨ ਦੇ ਹਿਰਦੇ ਦੀ ਵਿਛਾਈ ਸੇਜ ਤੇ ਕੁਸਮ ਮੈਨਾ ਫੁੱਲ, ਕਹਿੰਦੇ ਜਦੋਂ ਤੱਕ ਫੁੱਲ ਖਿੜੇ ਖੜਾਵਟ ਵਿੱਚ ਆਏ ਤੇ ਉਹਨਾਂ ਤੇ ਆਹਿਸਤਾ ਆਹਿਸਤਾ ਸਮਾਂ ਤਬਦੀਲ ਹੋਣ ਨਾਲ ਕੁਮਲਾਉਣਾ ਆਰੰਭ ਕਰ ਗਏ। ਉਹ ਜਦੋਂ ਕੁਮਲਾਉਣ ਲੱਗੇ ਉਹਦਾ ਕਾਰਨ ਸੀ ਟਹਿਣੀ ਨਾਲੋਂ ਟੁੱਟ ਜਾਣਾ। ਸੱਜਣਾ, ਓਨਾ ਚਿਰ ਆਰਾਧ ਹਿਰਦੇ ਦੀ ਸੇਜਾ ਤੇ ਬੈਠਣ ਵਾਲਿਆ, ਸਰੀਰ ਵਿੱਚ ਰਹਿਣ ਵਾਲਿਆ, ਸੰਸਾਰ ਵਿੱਚ ਰਹਿਣ ਵਾਲਿਆ, ਔਰ ਕੁਸਮ ਕੁਮਲਾਤ ਹੈ, ਜਿੰਨਾ ਚਿਰ ਇਹ ਜ਼ਿੰਦਗੀ ਦਾ ਖਿਲਿਆ ਹੋਇਆ ਫੁੱਲ ਜਿਹੜਾ ਹੈ ਇਹ ਕੁਮਲਾ ਨਾ ਜਾਵੇ, ਭਾਵ ਟੁੱਟ ਨਾ ਜਾਵੇ, ਓਨਾ ਚਿਰ ਆਰਾਧ। ਕਿਤੇ ਨਾ ਹੋਵੇ ਤੂੰ ਆਰਾਧੇ ਨਾ, ਜਪੇ ਨਾ, ਤੇ ਜ਼ਿੰਦਗੀ ਦੇ ਨਾਲੋਂ, ਸਰੀਰ ਨਾਲੋਂ ਆਤਮਾ ਦਾ ਨਾਤਾ ਟੁੱਟ ਜਾਵੇ। ਪਹਿਲੇ ਇਹਦੇ ਹੁੰਦਿਆਂ ਆਰਾਧ, ਇਹਦੀ ਸੁਗੰਧੀ ਵਿੱਚ ਆਰਾਧ, ਇਹਦੀ ਖੜਾਵਟ ਵਿੱਚ ਆਰਾਧ। ਖਿੜਿਆ ਫੁੱਲ ਕਦੋਂ? ਜਦੋਂ ਜੋਬਨ ਤੇ ਆਤ ਦਾ ਜਵਾਨੀ ਵਿੱਚ, ਉਦੋਂ ਖੜਾਵਟ ਵਿੱਚ। ਜਿਵੇਂ ਜਿਵੇਂ ਔਰ ਸਮਾਂ ਹੁੰਦਾ ਜਾਂਦਾ ਹੈ, ਕੁਮਲਾਉਂਦਾ ਜਾਂਦਾ ਹੈ, ਮੁਰਝਾਉਂਦਾ ਜਾਂਦਾ ਹੈ। ਤੇਰੇ ਜੀਵਨ ਦਾ ਫੁੱਲ ਮੁਰਝਾਉਣ ਤੋਂ ਪਹਿਲਾਂ ਜਦੋਂ ਮੁਰਝਾ ਜਾਂਦਾ ਹੈ, ਪੱਤੀ ਪੱਤੀ ਹੋ ਕੇ ਧਰਤੀ ਤੇ ਡਿੱਗ ਪੈਂਦਾ ਹੈ। ਮਨੁੱਖ ਮੁਰਝਾ ਜਾਂਦਾ ਹੈ, ਖਤਮ ਹੋ ਜਾਂਦਾ ਹੈ। ਔਰ ਓਨਾ ਚਿਰ ਆਰਾਧ ਜਿੰਨਾ ਚਿਰ ਤੇਰੇ ਜੀਵਨ ਦਾ ਫੁੱਲ ਮੁਰਝਾਇਆ ਨਹੀਂ, ਉਹਨੂੰ ਮਹਾਰਾਜ ਕਹਿੰਦੇ ਆ ਜਬ ਲਗ ਜਰਾ ਰੋਗ ਨਹੀਂ ਆਇਆ। ਮੁਰਝਾਉਣਾਪਨ ਕੀ ਹੈ ਜੀ? ਜਵਾਨੀ ਤੋਂ ਬਾਅਦ ਬੁਢਾਪਾ ਆਉਣਾ, ਝੁਰੜੀਆਂ ਪੈ ਜਾਣੀਆਂ, ਸੁਣਨਾ ਉੱਚਾ ਹੋ ਜਾਣਾ, ਨਜ਼ਰ ਦਾ ਘਟ ਜਾਣਾ, ਹੱਥਾਂ ਦੀ ਪਕੜ ਦਾ ਘਟ ਜਾਣਾ, ਕਦਮਾਂ ਦੀ ਤੋਰ ਦਾ ਘਟ ਜਾਣਾ, ਸਰੀਰ ਦਾ ਚੱਲਣਾ ਫਿਰਨਾ ਬਲ ਘਟ ਜਾਣਾ, ਜ਼ੁਬਾਨ ਦੇ ਬੋਲ ਜਿਹੜੇ ਲੜਖੜਾਉਣ ਲੱਗ ਜਾਣੇ, ਇਹ ਬੁਢਾਪੇ ਦੀਆਂ ਨਿਸ਼ਾਨੀਆਂ ਹੈ। ਇਹ ਮੁਰਝਾਉਣਾ ਹੈ। ਇਹ ਫੁੱਲ ਖਿਲਿਆ ਸੀ ਜਿਸ ਨੂੰ ਦੇਖ ਕੇ ਦੂਜੇ ਬੜੇ ਪ੍ਰਸੰਨ ਹੁੰਦੇ ਸਨ। ਇਹ ਫੁੱਲ ਆਹਿਸਤਾ ਆਹਿਸਤਾ ਜੀਵਨ ਦਾ ਮੁਰਝਾਉਂਦਾ ਹੈ। ਇਹਦੇ ਮੁਰਝਾਉਣ ਤੋਂ ਪਹਿਲਾਂ ਆਰਾਧ, ਜਬ ਲਗ ਜਰਾ ਰੋਗ ਨਹੀਂ ਆਇਆ, ਜਦੋਂ ਤੱਕ ਤੇਰੇ ਤਨ ਤੇ ਬੁਢਾਪਾ ਨਹੀਂ ਆਇਆ। ਕਿਉਂਕਿ ਬੁਢਾਪੇ ਵਿੱਚ ਕਈ ਦਿੱਕਤਾਂ ਖੜੀਆਂ ਹੋ ਜਾਂਦੀਆਂ। ਜਿਨ੍ਹਾਂ ਤੇ ਬੁਢਾਪਾ ਆਇਆ ਹੈ ਨਾ, ਉਹਨਾਂ ਨੂੰ ਪਤਾ।
ਗੋਡੇ ਦੁੱਖ ਨੇ, ਬੈਠਾ ਨਹੀਂ ਜ਼ਿਆਦਾ ਚਿਰ ਜਾਂਦਾ, ਖਲੋਤਾ ਨਹੀਂ ਜਾਂਦਾ, ਖੁਰਾਕ ਦਾ ਖਾਧਾ ਨਹੀਂ ਜਾਂਦਾ, ਸੁਣਨਾ ਉੱਚਾ ਹੈ, ਕਈ ਦਿੱਕਤਾਂ, ਕਈ ਰੋਗ ਆ ਜਾਂਦੇ। ਤੇ ਧਿਆਨ ਜਿਹੜਾ ਪ੍ਰਭੂ ਚਰਨਾਂ 'ਚ ਜੋੜਨਾ ਹੈ ਨਾ, ਉਹ ਦਰਦਾਂ ਤੇ, ਗੋਡਿਆਂ ਤੇ, ਮੋਢਿਆਂ ਤੇ ਔਰ ਦੁੱਖ ਤੇ ਰੋਗ ਵੱਲ ਨੂੰ ਖਿੱਚੀ ਜਾਂਦਾ ਹੈ, ਨਹੀਂ ਧਿਆਨ ਜੁੜਦਾ। ਉਦੋਂ ਪਹਿਲਾਂ ਪਹਿਲਾਂ ਆਰਾਧ ਜੁੜ ਜਾਣਾ ਕਰ, ਜਦੋਂ ਤੱਕ ਤੇਰੇ ਤਨ ਤੇ ਬੁਢਾਪਾ ਨਹੀਂ ਆਇਆ। ਜਬ ਲਗ ਜਰਾ ਰੋਗ ਨਹੀਂ ਆਇਆ, ਜਬ ਲਗ ਕਾਲ ਗ੍ਰਸੀ ਨਹੀਂ ਕਾਇਆ। ਜਦੋਂ ਤੱਕ ਕਾਲ ਨੇ ਆ ਕੇ ਤੇਰੀ ਕਾਇਆ ਨੂੰ ਨਿਗਲਿਆ ਨਹੀਂ, ਗਰਸਿਆ ਨਹੀਂ, ਜਦੋਂ ਤੱਕ ਕਾਲ ਨੇ ਤੇਰੀ ਕਾਇਆ ਦੇ ਵਿੱਚੋਂ ਆਤਮਾ ਨੂੰ ਜੁਦੇ ਨਹੀਂ ਕੀਤਾ, ਜੀਵ ਨੂੰ ਕੱਢਿਆ ਨਹੀਂ, ਓਨਾ ਚਿਰ ਜਪ। ਜਿੰਨਾ ਚਿਰ ਤੇਰਾ ਅਖੀਰਲਾ ਸਵਾਸ ਨਿਕਲਿਆ ਨਹੀਂ, ਓਨਾ ਚਿਰ ਆਰਾਧਨ ਕਰ। ਜਬ ਲਗ ਬਿਕਲ ਭਈ ਨਹੀਂ ਬਾਨੀ। ਬਿਕਲ ਮਾਇਨਾ ਹੁੰਦਾ ਹੈ ਬੋਲਿਆ ਨਾ ਜਾਣਾ। ਅੰਦਰੋਂ ਤਾਂ ਕੁਝ ਹੋਰ ਬੋਲਦਾ ਹੈ, ਬਾਹਰੋਂ ਜ਼ੁਬਾਨ ਲੜਖੜਾ ਜਾਂਦੀ ਏ, ਕਿਸੇ ਨੂੰ ਸਮਝ ਨਹੀਂ ਆਉਂਦੀ, ਔਰ ਕਹਿਣਾ ਕੁਝ ਹੋਰ ਚਾਹੁੰਦਾ ਹੈ ਤੇ ਬਾਹਰਲੇ ਜ਼ਬਾਨ ਦੇ ਲੜਖੜਾ ਜਾਣ ਨਾਲ ਕੁਝ ਹੋਰ ਸਮਝ ਜਾਂਦੇ ਨੇ, ਕਹਿੰਦੇ ਪਤਾ ਨਹੀਂ ਕੀ ਬੋਲੀ ਜਾਂਦਾ ਆ। ਔਰ ਕਹਿੰਦੇ ਜਦੋਂ ਤੱਕ ਤੇਰੀ ਜ਼ਬਾਨ ਲੜਖੜਾਉਣ ਨਹੀਂ ਲੱਗੀ, ਉਦੋਂ ਤੱਕ ਰੱਬ ਦੇ ਗੁਣ ਗਾ, ਰੱਬ ਦਾ ਆਰਾਧਨ ਕਰ। ਜਬ ਲਗ ਬਿਕਲ ਭਈ ਨਹੀਂ ਬਾਨੀ, ਤੇਰੇ ਬੋਲ ਅਸਤ ਬੇਅਸਤ ਨਹੀਂ ਹੋਏ, ਉਦੋਂ ਤੱਕ ਗਾ ਤੇ ਆਪਣੇ ਆਪ ਨੂੰ ਸੰਬੋਧਨ ਕਰ। ਕਹਿ ਭਜ ਲੇਹ ਰੇ ਮਨ ਸਾਰੰਗ ਪਾਣੀ। ਓਏ ਮੇਰੇ ਮਨਾ, ਅਕਾਲ ਪੁਰਖ ਵਾਹਿਗੁਰੂ ਨੂੰ ਭਜ, ਜਪ। ਭਜੋ ਗੋਬਿੰਦ ਭੂਲ ਮਤ ਜਾਹੋ, ਮਾਨਸ ਜਨਮ ਕਾ ਇਹੀ ਲਾਹੋ। ਅਬ ਨਾ ਭਜਸ ਭਜਸ ਕਬ ਭਾਈ, ਆਵੈ ਅੰਤ ਨਾ ਭਜਿਆ ਜਾਈ। ਜਦੋਂ ਅੰਤਲਾ ਸਮਾਂ ਆ ਗਿਆ ਨਾ, ਉਦੋਂ ਭਜਨ ਨਹੀਂ ਹੋਣਾ, ਉਦੋਂ ਸਿਮਰਨ ਨਹੀਂ ਹੋਣਾ, ਉਦੋਂ ਜੁੜਿਆ ਨਹੀਂ ਜਾਣਾ, ਉਦੋਂ ਸੁਰਤ ਪਰਮਾਤਮਾ ਦੇ ਚਰਨਾਂ ਵਿੱਚ ਸਥਿਰਤਾ ਨਹੀਂ ਪਾਵੇਗੀ। ਮਹਾਰਾਜ ਕਹਿੰਦੇ ਉਹਨੂੰ ਜਪ। ਭਾਈ ਸਾਹਿਬ ਕਹਿੰਦੇ ਜੀਵਨ ਦੇ ਕੁਮਲਾਉਣ ਤੋਂ ਪਹਿਲਾਂ ਪਹਿਲਾਂ ਉਹਦਾ ਆਨੰਦ ਮਾਣ, ਉਹਦੀ ਸੁਗੰਧੀ ਮਾਣ, ਉਸ ਫੁੱਲ ਨੂੰ ਕੁਮਲਾਉਣ ਤੋਂ ਪਹਿਲਾਂ ਪਹਿਲਾਂ ਗੁਰੂ ਦੇ ਚਰਨਾਂ ਵਿੱਚ ਅਰਪਿਤ ਕਰ ਦੇ, ਪ੍ਰਵਾਨਿਤ ਹੋ ਜਾਵੇ। ਜਿਹੜਾ ਫੁੱਲ ਕੁਮਲਾ ਗਿਆ, ਉਹ ਕਿਸੇ ਦੇਵਤੇ ਦੀ ਭੇਟ ਨਹੀਂ ਚੜ੍ਹਦਾ। ਜਿਹੜਾ ਫੁੱਲ ਕੁਮਲਾਇਆ, ਮੁਰਝਾਇਆ ਹੋਇਆ ਹੈ, ਉਹ ਕਿਸੇ ਮਾਲਾ ਦਾ ਔਰ ਵਿੱਚ ਪਰੋ ਕੇ ਕਿਸੇ ਦੇ ਗਲ ਦਾ ਹਾਰ ਨਹੀਂ ਬਣਦਾ। ਉਹ ਫੁੱਲ ਭੇਟ ਕਰਨ ਯੋਗ ਨਹੀਂ। ਜਿੱਦਣ ਤੇਰਾ ਜੀਵਨ ਮੁਰਝਾ ਗਿਆ।